ਔਰ ਇਹ ਤੁਹਾਡਾ ਆਸ਼ੀਰਵਾਦ ਹੈ ਕਿ ਕੋਸ਼ਿਸ਼ ਕਰਦੇ ਰਹਿੰਦੇ ਹਾਂ ਔਰ ਤੁਹਾਡੇ ਆਸ਼ੀਰਵਾਦ ਸਦਕਾ ਹਰ ਉਹ ਕੰਮ ਜੋ ਜ਼ਰੂਰਤ ਹੈ ਅੱਜ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉਣ ਦੇ ਵਿੱਚ।
ਦਾ ਨਸ਼ੇ ਤੋਂ ਬਚਿਆ ਹੋਊਗਾ, ਨੌਜਵਾਨ ਦੀ ਸਿਹਤ ਠੀਕ ਹੋਊਗੀ, ਨੌਜਵਾਨ ਪੜ੍ਹਿਆ ਲਿਖਿਆ ਹੋਊਗਾ ਤੇ ਫਿਰ ਉਹ ਘਰ ਦਾ ਪਰਿਵਾਰ ਵੀ ਤਰੱਕੀ ਕਰੂਗਾ ਤੇ ਉਹ ਮੁਹੱਲਾ ਵੀ ਤਰੱਕੀ ਕਰੂਗਾ ਤੇ ਉਹ
ਉਹਦੇ ਵਿੱਚ ਸਾਰਾ ਐਮਐਲਏ ਸਾਹਿਬ ਆ ਸਾਨੂੰ ਪੁੱਛਦੇ ਆ ਵੀ ਅੱਜ ਨਸ਼ਿਆਂ ਦੇ ਕਿੰਨੇ ਪਰਚੇ ਦਿੱਤੇ ਆ। ਇਸ ਹਫ਼ਤੇ ਦੇ ਵਿੱਚ ਮੇਰੇ ਚਾਰ ਮੁਕੱਦਮੇ ਨਸ਼ਿਆਂ ਵਿਰੁੱਧ।
ਤਸਕਰ ਨੂੰ ਵਾਰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਵਾਰਡ ਵਿੱਚ ਜੋ ਵੀ ਨਸ਼ੇ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ।
ਹੈ ਤੁਹਾਡੇ ਵਾਰਡ ਨੰਬਰ ਤਿੰਨ ਪ੍ਰੋਗਰਾਮ ਹੋਇਆ, ਕੀ ਕਹਿਣਾ ਇਸ ਬਾਰੇ?
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ ਕਿ ਜਿਨ੍ਹਾਂ ਨੇ ਇਸ ਕੋਹੜ ਨੂੰ ਪੰਜਾਬ ਦੇ ਅ, ਪੰਜਾਬ ਵਿੱਚੋਂ ਖਤਮ ਕਰਨ ਲਈ ਇੰਨੀ ਵੱਡੀ ਮੁਹਿੰਮ ਜਿਹੜੀ ਹੈ ਉਹ ਚਲਾਈ ਹੈ। ਔਰ ਧੰਨਵਾਦ ਕਰਦੇ ਹਾਂ ਸਾਡੇ ਹਲਕਾ ਪੂਰਬੀ ਦੇ ਐਮਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਜੀ, ਅ, ਬਲਵੀਰ ਚੌਧਰੀ ਜੀ। ਔਰ ਅੱਜ ਜੋ ਕਿ ਅ, ਨਸ਼ੇ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਮੀਟਿੰਗ ਰੱਖੀ ਗਈ ਸੀ, ਇੱਕ ਜਾਗਰੂਕ ਕਹਿ ਸਕਦੇ ਹਾਂ ਸਮਾਗਮ ਰੱਖਿਆ ਗਿਆ ਸੀ, ਜਿਸ ਦੇ ਵਿੱਚ ਆਗਾਹ ਕੀਤਾ ਗਿਆ ਹੈ ਸਾਰਿਆਂ ਨੂੰ ਔਰ ਇੱਕ ਸ਼ਪਥ ਲਈ ਗਈ ਹੈ ਵੀ ਨਾ ਕੋਈ ਨਸ਼ਾ ਵੇਚੇਗਾ ਔਰ ਨਾ ਕਿਸੇ ਨਸ਼ਾ ਤਸਕਰ ਦਾ ਸਾਥ ਦੇਗਾ। ਔਰ ਮੈਂ ਆਸ ਕਰਦੀ ਹਾਂ ਇਸ ਸਮਾਗਮ ਤੋਂ ਬਾਅਦ ਬਹੁਤ ਹੱਦ ਤੱਕ ਜਿਹੜੀ ਇਹ ਨਸ਼ਿਆਂ ਦੇ ਅ, ਜਿਹੜੇ ਸੁਦਾਗਰ ਨੇ, ਉਹਨਾਂ ਦੇ ਉੱਤੇ ਠੱਲ੍ਹ ਪਾਈ ਜਾ ਸਕਦੀ ਹੈ। ਔਰ ਬੇਨਤੀ ਵੀ ਕਰਾਂਗੀ ਸਾਰਾ ਲੁਧਿਆਣਾ ਸਾਰੇ ਲੁਧਿਆਣਾ ਵਾਸੀਆਂ ਨੂੰ ਕਿ ਆਓ ਰਲ ਕੇ ਇਕੱਠੇ ਹੋ ਕੇ ਇਸ ਮੁਹਿੰਮ ਦਾ ਹਿੱਸਾ ਬਣੀਏ ਤੇ ਜੇ ਕਿਤੇ ਵੀ ਕੋਈ ਨਸ਼ਾ ਕਰ ਰਿਹਾ ਹੈ ਜਾਂ ਨਸ਼ਾ ਵੇਚ ਰਿਹਾ ਹੈ ਤਾਂ ਉਹਨੂੰ ਅ, ਉਹਦੇ ਬਾਰੇ ਪੁਲਿਸ ਨੂੰ, ਉਹਦੇ ਬਾਰੇ ਸਰਕਾਰ ਨੂੰ, ਉਹਦੇ ਬਾਰੇ ਪ੍ਰਸ਼ਾਸਨ ਨੂੰ ਇਤਲਾਹ ਕਰੀਏ ਔਰ ਇਸ ਕੋਹੜ ਨੂੰ ਆਪਣੇ ਲੁਧਿਆਣਾ ਸ਼ਹਿਰ ਚੋਂ ਖਤਮ ਕਰੀਏ। ਧੰਨਵਾਦ ਜੀ।
ਹਾਂਜੀ ਸਰਪੰਚ ਇੱਥੇ ਖੜੇ। ਹਾਂਜੀ ਸਰ, ਵਾਰਡ ਨੰਬਰ ਤੇਰਾਂ ਵਿੱਚ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, କାର୍ଯ୍ୟକ୍ରମ ਕਰਾਇਆ ਗਿਆ, ਕੀ ਕਹਿਣਾ ਇਸ ਬਾਰੇ ਬਾਰੇ?
ਅੱਜ ਆਮ ਆਦਮੀ ਪਾਰਟੀ ਸਰਕਾਰ ਨੇ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ, ਉਹਦੇ ਵਾਸਤੇ ਅੱਜ ਵਿਧਾਨ ਸਭਾ ਹਲਕਾ ਪੂਰਬੀ ਦੇ ਅਲੱਗ-ਅਲੱਗ ਵਾਰਡਾਂ 'ਚ ਅੱਜ ਵਾਰਡ ਨੰਬਰ ਤੇਰਾਂ ਦੇ ਵਿੱਚ, ਜਿੱਥੋਂ ਸਾਡੇ ਛੋਟੀ ਭੈਣ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ, ਇਸ ਵਾਰਡ ਦੇ ਵਿੱਚ ਵੀ ਅੱਜ ਇੱਕ ਮੁਹਿੰਮ ਦੀ ਸ਼ੁਰੂਆਤ ਹੋਈ ਹੈ ਔਰ ਅੱਜ ਸਾਰਿਆਂ ਨੂੰ ਸਹੁੰ ਚੁਕਾਈ ਗਈ ਆ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੈ, ਇਹਦਾ ਮਤਲਬ ਆ ਇਹ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਔਰ ਪੰਜਾਬ ਨਸ਼ਾ ਮੁਕਤ ਤਾਂ ਹੀ ਹੋ ਸਕਦਾ ਜੇ ਸਾਡਾ ਅ, ਨੌਜਵਾਨ ਸਿਹਤਯਾਬ ਹੋਊਗਾ, ਨੌਜਵਾਨ ਪੜ੍ਹਿਆ ਲਿਖਿਆ ਹੋਊਗਾ ਤੇ ਸਾਡਾ ਨੌਜਵਾਨ ਕਾਰੋਬਾਰੀ ਹੋਊਗਾ ਤੇ ਨਸ਼ਿਆਂ ਤੋਂ ਮੁਕਤ ਹੋਊਗਾ। ਇਹ ਅਹਿਸਾਸ ਕਰਕੇ ਸਹੁੰ ਖਵਾਈ ਗਈ ਹੈ। ਸਾਰਿਆਂ ਨੂੰ ਇਕੱਠੇ ਹੋ ਕੇ ਸਾਰਿਆਂ ਨੇ ਸਹੁੰ ਖਾਧੀ ਹੈ ਵੀ ਅਸੀਂ ਨਸ਼ਾ ਤਸਕਰ ਨੂੰ ਕਿਸੇ ਨੂੰ ਇੱਥੇ ਨਸ਼ਾ ਵੇਚਣ ਨਹੀਂ ਦਿਆਂਗੇ, ਵੜਨ ਨਹੀਂ ਦਿਆਂਗੇ। ਜੇ ਕੋਈ ਵੇਚਦਾ, ਉਹਨੂੰ ਪੁਲਿਸ ਨੂੰ ਫੜਾਵਾਂਗੇ। ਜੇ ਕੋਈ ਪੇਸ਼ੈਂਟ ਨਸ਼ਾ ਲੱਗ ਗਿਆ, ਸਾਡਾ ਛੋਟਾ ਵੀਰ ਭਰਾ ਕੋਈ, ਤੇ ਉਹਨੂੰ ਇਲਾਜ ਕਰਾਵਾਂਗੇ, ਕਿਉਂਕਿ ਇਕੱਠੇ ਹੋ ਕੇ ਹੀ ਜੇ ਅਸੀਂ ਰੰਗਲਾ ਪੰਜਾਬ ਬਣਾਉਣਾ, ਇਕੱਠੇ ਹੋ ਕੇ ਬਣ ਸਕਦਾ, ਕਿਉਂਕਿ ਇਕੱਲਾ ਕੋਈ ਨਹੀਂ ਕਰ ਸਕਦਾ, ਚਾਹੇ ਉਹ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਮੰਤਰੀ, ਐਮਐਲਏ, ਕੌਂਸਲਰ, ਮੇਅਰ, ਚਾਹੇ ਇਕੱਲਾ ਨਹੀਂ ਕੋਈ ਕਰ ਸਕਦਾ, ਸਾਰੇ ਸਾਥ ਨਾਲ। ਇਸ ਕਰਕੇ ਆਮ ਆਦਮੀ ਪਾਰਟੀ ਸਰਕਾਰ ਨੇ ਇੱਕ ਮਿਸ਼ਨ ਚਲਾਇਆ, ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ, ਵੀ ਸਾਰਿਆਂ ਨੂੰ ਨਾਲ ਲੈ ਕੇ ਔਰ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਕਰਨਾ ਪੰਜਾਬ ਨੂੰ ਤੇ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਣਾ। ਉਹਦੇ ਵਾਸਤੇ ਹਰ ਮੁਹੱਲੇ ਦੇ ਵਿੱਚ ਸਹੁੰ ਖਵਾਈ ਜਾਈ ਹੈ। ਉਹ ਆਪਣੇ ਆਪ ਲੋਕ ਆ ਕੇ ਸਹੁੰ ਖਾ ਰਹੇ ਨੇ ਔਰ ਇਕੱਠੇ ਹੋ ਕੇ ਇਹ ਕਹਿ ਰਹੇ ਵੀ ਅਸੀਂ ਤੁਹਾਡੇ ਨਾਲ ਆ ਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ, ਸਾਡੇ ਮੁਹੱਲੇ ਨੂੰ ਨਸ਼ਾ ਮੁਕਤ ਬਣਾਓ। ਤੇ ਸਾਰੇ ਨੇ ਸਹੁੰ ਖਾਧੀ ਆ ਵੀ ਅਸੀਂ ਕਿਸੇ ਵੀ ਤਸਕਰ ਨੂੰ ਆਪਣੇ ਮੁਹੱਲੇ 'ਚ ਨਹੀਂ ਵੜਨ ਦੇਵਾਂਗੇ, ਕਿਸੇ ਨੂੰ ਨਸ਼ਾ ਵੇਚਣ ਨਹੀਂ ਦਿਆਂਗੇ ਔਰ ਜਿਹੜਾ ਵੇਚਣ ਵਾਲਾ ਉਹਨੂੰ ਪੁਲਿਸ ਨੂੰ ਫੜਾਵਾਂਗੇ ਤੇ ਔਰ ਜਿਹੜਾ ਕੋਈ ਨਸ਼ਾ ਲੱਗ ਗਿਆ, ਜਿਹੜਾ ਕੋਈ ਮਰੀਜ਼ ਬਣ ਗਿਆ, ਤੇ ਉਹਨੂੰ ਜ਼ਰੂਰ ਇਲਾਜ ਵਾਸਤੇ ਤੁਹਾਨੂੰ ਦੱਸਾਂਗੇ। ਤੇ ਆਓ, ਮੈਂ ਤੁਹਾਨੂੰ ਅਪੀਲ ਕਰਦਾ ਸਾਰਿਆਂ ਨੂੰ, ਜਿਹੜੇ ਜਿੰਨੇ ਵੀ ਸਰੋਤੇ ਸੁਣ ਰਹੇ ਨੇ ਔਰ ਤੁਸੀਂ ਵੀ ਮੀਡੀਆ, ਮਤਲਬ ਕਿ ਲੋਕਤੰਤਰ ਦਾ ਚੌਥਾ ਥੰਮ੍ਹ ਹੋ, ਔਰ ਤੁਹਾਨੂੰ ਵੀ ਬੇਨਤੀ ਕਰਦਾ, ਇਕੱਠੇ ਹੋ ਕੇ ਆਪਾਂ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦਾ ਮੁਹਿੰਮ ਚਲਾਈ ਹੈ, ਇਹਦਾ ਹਿੱਸਾ ਬਣੀਏ ਤੇ ਆਪਾਂ ਇਕੱਠੇ ਹੋ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ, ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਈਏ, ਆਪਣੀ ਨੌਜਵਾਨੀ ਨੂੰ ਬਚਾਈਏ, ਆਪਣੇ ਨੂੰ ਜਿਹੜਾ ਆਮ ਆਦਮੀ ਪਾਰਟੀ ਦਾ ਮਿਸ਼ਨ ਆ ਤੇ ਔਰ ਹੈਲਥ, ਐਜੂਕੇਸ਼ਨ, ਇੰਪਲਾਈਮੈਂਟ ਦਾ, ਤੇ ਉਹਨੂੰ ਲਾਗੂ ਕਰਕੇ ਸਾਰੀਆਂ ਗਰੰਟੀਆਂ ਜਿਹੜੀਆਂ ਅੱਜ ਲਾਗੂ ਹੋ ਗਈਆਂ, ਉਹਨੂੰ ਹੋਰ ਵਧਾ ਕੇ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਈਏ। ਇੰਨਾ ਹੀ ਕਹਿੰਦਾ ਹੋਇਆ।